ਅੰਮ੍ਰਿਤਸਰ ਦਿਹਾਤੀ ਪੁਲਿਸ ਨਾਲ ਮੁਠਭੇੜ, ਗੈਂਗਸਟਰ ਮਨੀ ਪ੍ਰਿੰਸ ਜ਼ਖਮੀ। ਜੰਡਿਆਲਾ ਇਲਾਕੇ ਦਾ ਮਸ਼ਹੂਰ ਗੈਂਗਸਟਰ ਸੀ ਮਨੀ ਪ੍ਰਿੰਸ। ਐਸਪੀ ਡੀ ਅਦਿੱਤਿਆ ਵਾਰਿਅਰ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਅਪਰਾਧ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਇੱਕ ਵੱਡੀ ਕਾਰਵਾਈ ਕਰਦੇ ਹੋਏ ਗੈਂਗਸਟਰ ਨਾਲ ਮੁਠਭੇੜ ਕੀਤੀ ਗਈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਪੀ ਡੀ ਅਦਿੱਤਿਆ ਵਾਰਿਅਰ ਨੇ ਦੱਸਿਆ ਕਿ ਪੁਲਿਸ ਸਟੇਸ਼ਨ ਕੰਬੋ ਵਿੱਚ ਮਾਮਲਾ ਦਰਜ ਕੀਤਾ ਗਿਆ ਸੀ। ਇਸ ਕੇਸ ਵਿੱਚ ਨਵਜੀਤ ਸਿੰਘ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਗਿਆ ਸੀ। ਪੁੱਛਗਿੱਛ ਦੌਰਾਨ ਦੋ ਹੋਰ ਵਿਅਕਤੀਆਂ ਦੇ ਨਾਮ ਸਾਹਮਣੇ ਆਏ, ਜਿਨ੍ਹਾਂ ਵਿੱਚ ਮਨੀ ਪ੍ਰਿੰਸ, ਰਹਿਣ ਵਾਲਾ ਤਰਨਤਾਰਨ ਅਤੇ ਗੁਰਪ੍ਰੀਤ ਸਿੰਘ ਕ੍ਰਿਸ਼ਨਾ, ਰਹਿਣ ਵਾਲਾ ਜੰਡਿਆਲਾ ਸ਼ਾਮਲ ਹਨ। ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਸ਼ੀਆਂ ਕੋਲੋਂ ਲਗਭਗ 90,000 ਰੁਪਏ ਨਕਦ, ਪਿਸਟਲ ਅਤੇ ਇੱਕ ਕਰੋਲਾ ਕਾਰ ਬਰਾਮਦ ਕੀਤੀ। ਐਸਪੀ ਡੀ ਅਦਿੱਤਿਆ ਵਾਰਿਅਰ ਮੁਤਾਬਕ ਮਨੀ ਪ੍ਰਿੰਸ ਪਹਿਲਾਂ ਵੀ ਕਈ ਅਪਰਾਧਕ ਵਾਰਦਾਤਾਂ ਵਿੱਚ ਸ਼ਾਮਲ ਰਹਿ ਚੁੱਕਾ ਹੈ ਅਤੇ ਜੰਡਿਆਲਾ ਖੇਤਰ ਵਿੱਚ ਇੱਕ ਮਸ਼ਹੂਰ ਗੈਂਗਸਟਰ ਤੇ ਸਮਗਲਰ ਵਜੋਂ ਜਾਣਿਆ ਜਾਂਦਾ ਹੈ। ਪੁਲਿਸ ਜਾਣਕਾਰੀ ਅਨੁਸਾਰ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਵੱਲੋਂ ਮਨੀ ਪ੍ਰਿੰਸ ਨੂੰ ਅਪਰਾਧਿਕ ਗਤੀਵਿਧੀਆਂ ਲਈ ਵਰਤਿਆ ਜਾ ਰਿਹਾ ਸੀ। ਕਾਰਵਾਈ ਦੌਰਾਨ ਜਦੋਂ ਪੁਲਿਸ ਨੇ ਆਰੋਪੀ ਦੀ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਆਰੋਪੀ ਵੱਲੋਂ ਤਿੰਨ ਗੋਲੀਆਂ ਚਲਾਈਆਂ ਗਈਆਂ। ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਮਨੀ ਪ੍ਰਿੰਸ ਜ਼ਖਮੀ ਹੋ ਗਿਆ, ਜਿਸ ਨੂੰ ਕਾਬੂ ਕਰ ਲਿਆ ਗਿਆ। ਪੁਲਿਸ ਨੇ ਦੱਸਿਆ ਕਿ ਪੂਰੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਜਾਰੀ ਹੈ ਅਤੇ ਹੋਰ ਖੁਲਾਸਿਆਂ ਦੀ ਸੰਭਾਵਨਾ ਹੈ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਇਹ ਜੀ ਐਫਆਈਆਰ ਨੰਬਰ 8 ਰਜਿਸਟਰ ਹੋਇਆ ਸੀ 11/1/26 ਨੂੰ। ਐਫਆਈਆਰ ਨੰਬਰ ਰਜਿਸਟਰ ਹੋਇਆ ਇਹ ਐਟ ਪੁਲਿਸ ਸਟੇਸ਼ਨ ਕੰਬੋ ਕੱਲ, ਤੇ ਇੱਕ ਮੁਲਜ਼ਮ ਅਰੈਸਟ ਹੋਇਆ ਸੀ ਲਵਜੀਤ ਸਿੰਘ, ਜੋ ਰਹਿਣ ਵਾਲਾ ਤਰਨਤਾਰਨ ਦੇ। ਇਹ ਲਵਜੀਤ ਦੀ ਪ੍ਰੋਪਰ ਪੁੱਛਗਿੱਛ ਹੋਈ ਤੇ ਇਸ ਤੇ ਅੱਗੇ ਦੋ ਬੰਦੇ ਫਿਗਰ ਹੋਏ ਇਸ ਕੇਸ 'ਚ, ਇੱਕ ਮਣੀ ਪ੍ਰਿੰਸ ਜੋ ਰਹਿਣ ਵਾਲਾ ਹੈ ਤਰਨਤਾਰਨ ਦੀ ਔਰ ਇੱਕ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਜੋ ਰਹਿਣ ਵਾਲਾ ਹੈ ਜੰਡਿਆਲੇ ਦੀ। ਇਹ ਜਿਹੜਾ ਲਵਜੀਤ ਤੋਂ 7 ਗ੍ਰਾਮ ਹੈਰੋਇਨ ਰਿਕਵਰ ਹੋਇਆ ਸੀ, 90,000 ਡਰੱਗ ਮਨੀ ਰਿਕਵਰ ਹੋਇਆ ਸੀ ਤੇ ਇੱਕ ਕਰੋਲਾ ਕਾਰ। ਲਵਜੀਤ ਦੇ ਪੁੱਛਗਿੱਛ ਇਹ ਵੀ ਪਤਾ ਚਲਾ ਕਿ ਇਹ ਜੋ ਮਨੀ ਪ੍ਰਿੰਸ ਹੈ, ਇਹ ਕਾਫੀ ਪਹਿਲੇ ਵੀ ਵਾਰਦਾਤ ਕਰ ਚੁੱਕਾ ਹੈ। ਇਹ ਜਿਹੜਾ ਜੰਡਿਆਲਾ ਏਰੀਆ 'ਚ ਕਾਫੀ ਮਸ਼ਹੂਰ ਗੈਂਗਸਟਰ ਹੈ ਐਂਡ ਡਰੱਗ ਸਮਗਲਰ ਹੈ ਉੱਥੇ, ਜੋ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਹੈ, ਜੋ ਕ੍ਰਿਸ਼ਨ ਜੰਡਿਆਲਾ ਹੈ। ਇਹਨਾਂ ਨੇ ਮਨੀ ਪ੍ਰਿੰਸ ਨੂੰ ਯੂਜ਼ ਕਰਦੇ ਹੈ as a local level contact for his illegal activities. ਇਹ ਜਿਹੜਾ ਮਨੀ ਪ੍ਰਿੰਸ ਹੈ, ਇਹਨਾਂ ਨੇ ਦੋ ਐਫਆਈਆਰਸ ਪਹਿਲੇ ਵੀ ਹੈ, ਜੋ ਲੋਕਲ ਏਰੀਆ 'ਚ ਇਹਨਾਂ ਨੇ ਕਾਰ ਸਨੈਚਿੰਗ ਵੀ ਕੀਤੇ ਹੈ, ਵੈਪਨ ਸਨੈਚਿੰਗ ਵੀ ਕੀਤੇ ਹੈ, ਨਾਲ ਇੱਕ ਔਰ ਕਾਰ ਸਨੈਚਿੰਗ ਕੀਤੀ ਤਰਨਤਾਰਨ ਤੋਂ। ਜਿਹੜਾ ਕਾਰ ਸਨੈਚਿੰਗ ਹੋਇਆ ਇਹ ਪੀਐਸ ਸੁਲਤਾਨਵਿੰਡ ਏਰੀਆ ਤੋਂ ਹੋਇਆ ਸੀ ਸਿਟੀ ਅੰਮ੍ਰਿਤਸਰ 'ਚ, ਤੇ ਜਿਹੜਾ ਕਾਰ ਤੇ ਪਿਸਟਲ ਇਸਨੇ ਖੋਹ ਕੀਤਾ ਹੈ, ਇਹ ਹੋਇਆ ਸੀ ਪੀਐਸ ਤਰਨਤਾਰਨ ਦੇ ਏਰੀਆ 'ਚ। ਆਪਣੇ ਸਪੈਸ਼ਲ ਸੈੱਲ, ਜੋ ਅੰਮ੍ਰਿਤਸਰ ਰੂਰਲ ਸਪੈਸ਼ਲ ਸੈੱਲ ਨੂੰ ਇਨਫੋਰਮੇਸ਼ਨ ਮਿਲਿਆ ਸੀ ਕਿ ਇਹ ਮਨੀ ਪ੍ਰਿੰਸ ਜੋ ਹੈ, ਇੱਥੇ ਇੱਕ ਔਰ ਵਾਰਦਾਤ ਕਰਨ ਵਾਸਤੇ ਲੋਪੋਕੇ ਏਰੀਆ 'ਚ ਆਇਆ ਹੈ, ਤੇ ਆਪਣਾ ਸਪੈਸ਼ਲ ਸੈੱਲ ਨੇ under the guidance of DSP D ਇੱਕ ਨਾਕਾ ਲਾਇਆ। ਨਾਕਾ ਲਾਉਣ ਤੋਂ ਬਾਅਦ ਪਤਾ ਚੱਲਾ ਕਿ ਜੋ ਬੰਦਾ ਇੱਥੇ ਆ ਰਿਹਾ ਹੈ, ਉਹ ਸਾਡੇ ਉੱਤੇ ਹਮਲਾ ਵੀ ਕਰ ਸਕਦਾ ਹੈ।
ਤੇ ਇਹ ਜਿਹੜਾ ਤੁਸੀਂ ਪਿੱਛੇ ਗੱਡੀ ਦੇਖੀ, ਉਹ ਗੱਡੀ ਉਹ ਫਾਸਟਲੀ ਚਲਾ ਕੇ ਉਹ ਸਾਈਡ ਤੇ ਲਗਾ ਲਿਆ। ਉਸ ਤੋਂ ਬਾਅਦ ਫਾਇਰਿੰਗ ਕਰਨਾ ਸ਼ੁਰੂ ਕੀਤਾ। ਤਿੰਨ ਫਾਇਰਿੰਗ ਬੰਦੇ ਨੇ ਕੀਤੇ, ਮਨੀ ਪ੍ਰਿੰਸ ਨੇ ਕੀਤੇ ਪੁਲਿਸ ਦੇ ਉੱਤੇ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੇ, ਇਹ ਜ਼ਖਮੀ ਹੋਇਆ ਹੈ। ਇਸ ਤੋਂ ਜਿਹੜਾ ਗਾੜੀ, ਜੋ ਸਵਿਫਟ ਗਾੜੀ ਰਿਕਵਰ ਹੋਇਆ, ਉਹ ਪ੍ਰਾਈਮਾ ਫੇਸੀ ਲੱਗਦਾ ਹੈ ਕਿ ਜਿਹੜਾ ਪਹਿਲਾਂ ਖੋਹ ਕੀਤਾ ਸੀ ਸਰਪੰਚ ਤੋਂ ਤਰਨਤਾਰਨ ਤੋਂ, ਉਹੀ ਗੱਡੀ ਹੈ। ਤੇ ਇੱਕ ਉਹ ਜਿਹੜਾ ਪਿਸਟਲ ਵੀ ਰਿਕਵਰ ਹੋਇਆ 32 ਬੋਰ ਦਾ, ਉਹ ਵੀ ਲੱਗਦਾ ਹੈ ਕਿ ਵਹੀ ਖੋਹ ਵਾਲਾ ਪਿਸਟਲ ਹੀ ਹੈ। ਆਪਾਂ ਤਸਦੀਕ ਕਰ ਰਹੇ ਹਾਂ।
ਸਰ, ਇਹ ਪੁਲਿਸ ਨੂੰ ਕਿਸ ਤਰੀਕੇ ਪਤਾ ਸੀ ਕਿ ਜਾਂ ਪੁਲਿਸ ਕਿੱਥੋਂ ਪਿੱਛਾ ਕਰ ਰਹੀ ਸੀ ਇਸ ਬੰਦੇ ਦਾ?
ਇਹ ਜਿਹੜਾ ਪਰਸੋਂ ਮਤਲਬ ਕੱਲ ਆਪਾਂ FIR register ਕੀਤੇ ਹੈ ਜੋ ਕੰਬੋ ਥਾਣੇ 'ਚ, ਜੋ ਲਵਜੀਤ ਨੂੰ ਆਪਾਂ ਅਰੈਸਟ ਕੀਤੇ ਹੈ। ਲਵਜੀਤ ਕੇ ਪੁੱਛਗਿੱਛ ਆਇਆ ਕਿ ਇਹ ਬੰਦਾ ਲੋਕਲ ਕੰਟੈਕਟ ਹੈ ਜੋ ਬਾਹਰ ਬੈਠਾ ਕਿਸ਼ਨ ਜੰਡਿਆਲਾ ਦਾ, ਤੇ ਇਹ ਕਾਫੀ ਵਾਰਦਾਤਾਂ ਕਰਦਾ ਹੈ। ਤੇ ਆਪਾਂ ਲੋਕਲ ਇਨਫੋਰਮੇਸ਼ਨ ਵੀ ਸਾਡੇ ਕੋਲ ਸੀ, ਜੋ ਬੰਦੇ ਨੇ ਫਰਦ ਦਿੱਤਾ ਉਹ ਵੀ ਸੀ, ਨਾਲ ਟੈਕਨੀਕਲ ਇਨਪੁਟ ਵੀ ਸੀ। ਇਹ ਜਿਹੜਾ ਬੰਦਾ ਹੈ, ਇਹਦਾ ਜੋ ਫੋਨ ਸਰਵੇਲੈਂਸ ਵੀ ਸੀ ਤੇ ਆਪਾਂ ਲੋਕੇਸ਼ਨ ਵੀ।
ਸਰ, ਇਹ ਜਿਹੜਾ ਮਾਮਲਾ ਕੰਬੋਹ ਥਾਣੇ ਦਰਜ ਹੋਇਆ?
ਪਹਿਲਾ ਜੋ FIR ਹੈ, ਜੋ ਕੱਲ FIR register ਹੋਇਆ, ਉਹ ਕੰਬੋ ਥਾਣੇ 'ਚ ਹੋਇਆ। ਹੁਣ ਜਿਹੜਾ ਹੋਏਗਾ ਉਹ ਆਪਣਾ ਲੋਪੋਕੇ 'ਚ ਹੋਏਗਾ।
ਸਰ, ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੁਣ ਤੱਕ ਇਹ 'ਚ?
ਹੁਣ ਜੀ ਪਹਿਲੇ ਕੱਲ੍ਹ ਇੱਕ ਗ੍ਰਿਫਤਾਰੀ ਹੋਇਆ ਸੀ, ਹੁਣ ਇੱਕ ਮਨੀ ਪ੍ਰਿੰਸ ਦਾ ਹੋਇਆ। ਆਗੇ ਵੀ ਚੱਲੇਗਾ, ਆਗੇ ਵੀ ਆਪਾਂ ਹੋਰ ਜੋ ਸਮਗਲਰਸ ਫਿਗਰ ਹੋਏ ਹੈ ਤੇ ਇਹਨਾਂ ਦਾ ਐਕਟਿਵ ਕ੍ਰਿਮੀਨਲਸ ਫਿਗਰ ਹੋਏ ਹੈ, ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਸਰ, ਜਿਹੜਾ ਹਥਿਆਰ ਬਰਾਮਦ ਹੋਇਆ, ਸਿਰਫ ਇੱਕੋ ਹੀ ਹੋਇਆ ਜਿਹੜਾ ਖੋਹ ਕੀਤਾ ਜਾਂ ਇਸ ਤੋਂ ਇਲਾਵਾ ਵੀ ਕੁਝ ਬਰਾਮਦ?
ਫਿਲਹਾਲ ਇੱਕ ਹੀ ਰਿਕਵਰੀ ਹੋਇਆ। ਆਪਾਂ ਇਹ ਵੈਰੀਫਾਈ ਵੀ ਕਰ ਰਹੇ ਹਾਂ ਕਿ ਇਹ ਖੋਹ ਵਾਲਾ ਪਿਸਟਲ ਹੈ ਕਿ ਨਹੀਂ। ਪਹਿਲੇ ਤਸਦੀਕ ਕਰਕੇ, ਜੋ 32 ਬੋਰ ਦਾ ਹੈ, ਉਹ ਵੀ 32 ਬੋਰ ਦਾ ਹੈ, ਪਹਿਲੇ ਤਸਦੀਕ ਕਰਦੇ ਹਾਂ ਔਰ ਜਿੰਨੇ ਵੀ ਇਹ ਹੋਰ ਪਿਸਟਲ ਇਹਦੇ ਕੋਲ ਹੈ, ਉਹ ਵੀ ਵੈਰੀਫਾਈ।
ਸਰ, ਜਿਹੜਾ ਹਥਿਆਰ ਸੀ ਇਹਦੇ ਕੋਲ, ਇਹ ਕਿਸੇ ਜਗ੍ਹਾ ਤੇ ਕੋਈ ਵਾਰਦਾਤ ਲਈ ਜਾ ਰਿਹਾ ਸੀ ਜਾਂ ਕਿਸ ਤਰ੍ਹਾਂ ਜਾ ਰਿਹਾ ਸੀ?
ਜੀ, ਇਨਫੋਰਮੇਸ਼ਨ।